ਮੁਰਗਾ ਤੁਹਾਨੂੰ ਇਹ ਫ੍ਰੀ ਦਵਾਂਗੇ ਸਪੈਸ਼ਲ ਆਫਰ ਦੇ ਵਿੱਚ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਦੋਸਤੋ? ਅੱਜ ਤਰੀਕ ਹੈ ਜੀ ਉੱਨੀ ਸਤੰਬਰ ਤੇ ਮੁਰਗੇ ਬਾਹਰ ਛੱਡੇ ਹੋਏ ਜੀ ਆਪਾਂ ਸਾਰੇ। ਮੁਰਗੇ ਜਿਹੜੇ ਨਵੇਂ ਆ ਸਾਰੇ ਹੀ ਇਹ ਬਾਂਗਾ ਦੇਣ ਲੱਗ ਗਏ ਆ। ਤੇ ਚਲੋ ਜੀ, ਤੁਹਾਨੂੰ ਦਿਖਾਉਂਦੇ ਆ ਫਾਰਮ ਦੇ ਅੰਦਰ ਦਾ ਹਾਲ। ਇੱਧਰ ਇੱਕ ਮੁਰਗੀ ਜਿਹੜੀ ਆਪਣੀ ਹੈ ਨਾ ਕੁੜਕ ਹੋ ਗਈ, ਤੇ ਇਹਦੇ ਥੱਲੇ ਆਪਾਂ ਰੱਖੇ ਹੋਏ ਸਾਰੇ ਹੀ ਬੱਤਖ ਦੇ ਆਂਡੇ ਆਪਾਂ ਇਹਦੇ ਥੱਲੇ ਰੱਖੇ ਹੋਏ ਆ। ਤੇ ਬੱਤਖਾਂ ਨੇ ਇੱਥੇ ਦੋ ਆਂਡੇ ਹੋਰ ਦਿੱਤੇ ਹੋਏ ਆ। ਬੱਤਖਾਂ ਦੀ ਪੱਕੀ ਰੂਟੀਨ ਹੈ, ਡੇਲੀ ਇਹਨਾਂ ਨੇ ਆਂਡੇ ਜਿਹੜੇ ਤਿੰਨ ਪੱਕੇ ਦੇਣੇ ਹੀ ਦੇਣੇ ਆ। ਦੋ ਆਂਡੇ ਬੱਤਖਾਂ ਦੇ ਉੱਥੇ ਪਏ ਆ ਤੇ ਇੱਕ ਆਂਡਾ ਬੱਤਖ ਦਾ ਇਹ ਪਿਆ। ਮੁਰਗੇ ਆਪਣੇ ਸਾਰੇ ਹੀ ਜਿਹੜੇ ਪੂਰੇ ਹੈਵੀ ਵੀ ਹੋ ਗਏ, ਤਿੰਨ ਕਿਲੋ ਦੀ ਐਵਰੇਜ ਆ ਰਹੀ ਜਿੰਨੇ ਵੀ ਆਪਾਂ ਮੁਰਗੇ ਚੁਕਾਏ ਆ। ਤੇ ਮੁਰਗੇ ਸਾਰੇ ਹੀ ਹੁਣ ਬਾਂਗਾ ਵੀ ਦੇਣ ਲੱਗ ਗਏ। ਫਿਰ ਆਪਾਂ ਬਣਾਇਆ ਹੋਇਆ ਜੀ ਫੀਡ ਵਾਲਾ ਸਟੋਰ। ਤੇ ਮੁਰਗੇ ਹੁਣ ਬੜੇ ਹੋ ਗਏ ਆ ਸਾਰੇ ਹੀ, ਇਹ ਨਾ ਜਾਲੀ ਦੇ ਉੱਪਰ ਨੂੰ ਟੱਪ ਜਾਂਦੇ ਆ, ਉੱਪਰ ਨੂੰ ਟੱਪ ਕੇ ਦੂਜੀ ਸਾਈਡ ਪਹੁੰਚ ਜਾਂਦੇ ਆ। ਇਹਨਾਂ ਦਾ ਵੀ ਹੁਣ ਇਲਾਜ ਕਰਨਾ, ਉੱਪਰਲੀ ਸਾਈਡ ਜਾਂ ਤਾਂ ਹਰੀ ਜਾਲੀ ਲਿਆ ਕੇ ਲਾਉਂਦੇ ਆ ਜਾਂ ਫਿਰ ਇਹਦੇ ਨਾਲ ਦੀ ਜਾਲੀ ਜਿਹੜੀ ਉਹ ਪਈ ਆ ਆਪਣੇ ਕੋਲ, ਆਲੀ ਜਾਲੀ ਨੂੰ ਉੱਪਰ ਫਿੱਟ ਕਰਦੇ ਆ। ਨੀਚੇ ਸਾਫ ਸਫਾਈ ਕਰਨ ਯੋਗਾ ਹੋ ਗਿਆ ਦੁਬਾਰਾ। ਆਪਾਂ ਤਕਰੀਬਨ ਵੀਹ ਕੁ ਦਿਨ ਪਹਿਲਾਂ ਕਰਿਆ ਸੀ ਇੱਥੇ ਸਾਫ ਸਫਾਈਆ, ਤੇ ਹੁਣ ਦੁਬਾਰਾ ਫੇਰ ਨਾ ਮੁਰਗਿਆਂ ਦੇ ਖੰਭ ਬਹੁਤ ਹੋਏ ਵੇ ਆ ਨੀਚੇ, ਉਹਦੇ ਕਰਕੇ ਦੁਬਾਰਾ ਸਾਫ ਸਫਾਈਆ ਕਰਦੇ ਆ ਅੱਜ। ਸੁੰਬਰ ਕੇ ਢੇਰੀਆਂ ਲਾਤੀਆਂ ਜੀ ਸਾਰਿਆਂ ਦੀਆਂ। ਚੱਕ ਕੇ ਹੁਣ ਆਪਾਂ ਇਹਨੂੰ ਸਾਰਿਆਂ ਨੂੰ ਬਾਹਰ ਸੁੱਟਦੇ ਹਾਂ ਇੱਕ ਵਾਰੀ। ਪੰਦਰਾਂ ਕੁ ਦਿਨ ਬਾਅਦ ਇੰਨਾ ਕੁ ਕੰਮ ਜੇ ਕਰ ਲਈਏ ਤਾਂ ਫਾਰਮ ਵਿੱਚ ਸਾਫ ਸਫਾਈ ਪੂਰੀ ਰਹਿੰਦੀ ਹੈ। ਬਾਕੀ ਵਿੱਚ ਨਾ ਮਿੱਟੀ ਵੀ ਬਹੁਤ ਨਿਕਲਦੀ ਹੈ, ਪਰ ਆਪਾਂ ਮੋਟਾ ਮੋਟਾ ਉੱਪਰੋਂ ਚੱਕ ਕੇ ਬਾਕੀ ਉਰੀ ਕਿਤੇ ਟੋਏ ਵਿੱਚ ਪਾ ਦੇਣਾ।
ਤੇ ਲਓ ਜੀ, ਆਪਾਂ ਸਾਫ ਸਫਾਈਆ ਸਾਰਾ ਕਰਤੇ ਆ। ਜਿੰਨੇ ਵੀ ਨੀਚੇ ਬਿੱਠਾਂ ਸੀ ਨਾ, ਸਾਰੀਆਂ ਚੱਕਤੀਆਂ, ਤਕਰੀਬਨ ਡੇਢ ਘੰਟਾ ਹੋ ਗਿਆ। ਤੇ ਹੁਣ ਬੱਚਿਆਂ ਨੂੰ ਪਾਉਂਦੇ ਆ ਜੀ ਫੀਡ ਸੁਬਹ ਸਵੇਰੇ ਟਾਈਮ ਦੀ ਜਿਹੜੀ ਪਾਉਣੀ ਆ। ਸਵੇਰੇ ਟਾਈਮ ਆਪਾਂ ਬੱਚਿਆਂ ਨੂੰ ਜਿਹੜੀ ਦਸ ਕੁ ਕਿਲੋ ਫੀਡ ਪਾਉਂਦੇ ਹੁੰਦੇ ਆ। ਫੀਡ ਵਾਲੀ ਵੀ ਇਹ ਸਾਫ਼ ਕਰਤੀ ਪਾਈਪ ਜਿਹੜੀ, ਤੇ ਹੁਣ ਬੱਚਿਆਂ ਨੂੰ ਆਪਾਂ ਫੀਡ ਪਾਉਂਦੇ ਆ ਜੀ, ਕਿਉਂਕਿ ਬੱਚੇ ਉੱਧਰ ਬੈਠੇ ਆ ਸਾਰੇ ਇਕੱਠੇ ਹੋਏ ਵੇ ਫੀਡ ਵਾਸਤੇ ਵੀ ਉੱਥੇ ਤੋਂ ਫੀਡ ਨਿਕਲਦੀ ਹੈ, ਇਹਨਾਂ ਨੂੰ ਪਤਾ। ਤੇ ਆਪਣੇ ਕੋਲ ਜਿਹੜਾ ਕਾਲਾ ਮੁਰਗਾ ਸੀ ਦੋਸਤੋ, ਆਪਾਂ ਉਹ ਵੀ ਵੇਚਤੇ ਆ, ਕਿਉਂਕਿ ਉਹ ਨਾ ਨੁਕਸਾਨ ਬਹੁਤ ਕਰ ਰਿਹਾ ਸੀ, ਮੁਰਗਿਆਂ ਨੂੰ ਬਹੁਤ ਮਾਰਦਾ ਤਾ ਉਹ। ਉਹ ਡੇਲੀ ਕੋਈ ਨਾ ਕੋਈ ਮੁਰਗਾ, ਜਿਵੇਂ ਕੋਈ ਬਿਮਾਰ ਆ ਨਾ, ਉਹ ਮੁਰਗੇ ਨੂੰ ਠੁੰਗਾ ਮਾਰ ਮਾਰ ਕੇ ਮਾਰ ਦਿੰਦਾ ਵਾ। ਤੇ ਇੱਧਰ ਮੁਰਗੀਆਂ ਜਿਹੜੀਆਂ ਅੰਦਰ ਵੜ ਜਾਂਦੀਆਂ ਇਹ ਉੱਪਰ ਨੂੰ, ਇਹਨਾਂ ਦਾ ਵੀ ਕਰਦੇ ਆ ਹੱਲ ਛੇਤੀ। ਫੀਡ ਵਾਲੇ ਜਿਹੜੇ ਥੈਲੇ ਪਾੜ ਦਿੰਦੀਆਂ ਇਹ। ਚਿੱਟਾ ਮੁਰਗਾ, ਇਹਦੀ ਗਰੋਥ ਬਹੁਤ ਹੁੰਦੀ ਹੈ। ਮੁਰਗਾ ਪਿਓਰ ਦੇਸੀ ਆ ਤੇ ਪਿਓਰ ਚਿੱਟਾ, ਵਾਧਾ ਬਹੁਤ ਛੇਤੀ ਇਹ ਮੁਰਗੇ ਨੂੰ। ਪਤਾ ਨਹੀਂ ਇਹਦੇ ਵਿੱਚ ਕੀ ਖਾਸੀਅਤ ਹੈ। ਜਿਹੜਾ ਇਹਦੇ ਨਾਲ ਦਾ ਪਹਿਲਾ ਮੁਰਗਾ ਸੀ, ਉਹ ਵੀ ਪੰਜ ਕਿਲੋ ਦਾ ਹੋ ਗਿਆ ਦਾ। ਉਹਦਾ weight ਅਸੀਂ ਗਰਮੀਆਂ ਵਿੱਚ ਤੋੜਿਆ, ਕਿਉਂਕਿ ਸਾਨੂੰ ਲੱਗਦਾ ਤਾ ਕਿ ਅਟੈਕ ਵਿੱਚ ਨਾ ਮਰੂਗਾ ਉਹ। ਤੇ ਅੱਗੇ ਨੂੰ ਆਪਾਂ ਇਹਦੀ ਬਰੀਡ ਤਿਆਰ ਕਰਵਾਉਂਗੇ। ਤੇ ਆਪਣਾ ਜਿਹੜਾ ਮੁਰਗਾ ਫਿਰਦਾ, ਆਪਾਂ ਨੂੰ ਇਹਦੀ ਬਰੀਡ ਦਾ ਵੀ ਮੁਰਗਾ ਜਿਹੜਾ ਮਿਲ ਗਿਆ। ਹੁਣ ਦੇਖਦੇ ਹਾਂ ਆਪਾਂ ਅਗਲੀ ਵਾਰੀ ਇਹ ਸੇਲ ਪਾ ਲਾ ਦੇਣਾ, ਕਿਉਂਕਿ ਇਹਦੇ ਨਾਲ ਦਾ ਨਵਾਂ ਮੁਰਗਾ ਤਿਆਰ ਹੋਇਆ ਵਾ। ਇਹ ਬੈਠਾ ਇੱਥੇ। ਇਹ ਮੁਰਗੇ ਉਹ ਆ ਜਿਹੜੇ ਆਪਾਂ ਨਾ ਆਪਣੀਆਂ ਮੁਰਗੀਆਂ ਤੋਂ ਕਢਵਾਏ ਤੇ। ਇਹ ਮੁਰਗਾ ਹੋ ਗਿਆ, ਇੱਕ ਇਹ ਮੁਰਗੀ ਫਿਰਦੀ ਹੈ ਵਿੱਚ, ਤੇ ਇੱਕ ਮੁਰਗਾ ਇਹ ਬੈਠਾ। ਇਹ ਵੀ ਮੁਰਗਾ ਸੋਹਣਾ ਹੈ। ਰੰਗ ਬਰੰਗੇ ਜਿਹੇ ਮੁਰਗੇ ਜਦੋਂ ਮੁਰਗੀਆਂ ਦੇ ਵਿੱਚ ਫਿਰਦੇ ਆ ਨਾ, ਫਾਰਮ ਦੇ ਵਿੱਚ ਫਿਰਦੇ ਵੀ ਸੋਹਣੇ ਲੱਗਦੇ ਆ। ਨਵੇਂ ਮੁਰਗੇ ਜਿਹੜੇ ਸਾਰਿਆਂ ਦੀ ਬਰੀਡ ਪੁਰਾਣਿਆਂ ਦੀ ਮਿਲ ਗਈ, ਤਾਂ ਕਰਕੇ ਆਪਾਂ ਪਹਿਲਾਂ ਦੋ ਕਾਲਾ ਤੇ ਚਿੱਟਾ ਦਾ ਵੇਚਤੇ। ਹੁਣ ਇਹੀ ਹੈ ਜਿਹੜਾ ਆਪਣੇ ਕੋਲ ਸਭ ਤੋਂ ਪੁਰਾਣਾ ਮੁਰਗਾ ਰਹਿ ਗਿਆ। ਇਹਨੂੰ ਵੀ ਆਪਾਂ ਸਪੈਸ਼ਲ ਆਫਰ ਵਿੱਚ ਹੀ ਲਾਉਂਗੇ। ਮੁਰਗਾ ਤੁਹਾਨੂੰ ਇਹ ਫ੍ਰੀ ਦਵਾਂਗੇ ਸਪੈਸ਼ਲ ਆਫਰ ਦੇ ਵਿੱਚ। ਤੇ ਕਈ ਦੋਸਤ ਨਾ ਹੈਰਾਨ ਹੁੰਦੇ ਫਾਰਮ ਤੇ ਆ ਕੇ ਵੀ ਕਿ ਆਪਣਾ ਜਿਹੜਾ ਡੋਮੋ ਆ, ਇਹ ਮੁਰਗਿਆਂ ਦੇ ਵਿੱਚ ਕਿਵੇਂ ਰਹੀ ਜਾਂਦਾ, ਮਤਲਬ ਕਿ ਮੁਰਗਿਆਂ ਨੂੰ ਇਹ ਕਿਸੇ ਨੂੰ ਵੀ ਵੜਦਾ ਨਹੀਂ ਹੈਗਾ। ਉਹ ਮੁਰਗਾ ਦੇਖੋ, ਮੁਰਗਾ ਇਹਦੇ ਕੋਲ ਰਹੂਗਾ ਤਾਂ ਵੀ ਐ ਨਹੀਂ, ਮਤਲਬ ਨਹੀਂ ਹੈਗਾ ਵੀ ਇਹ ਇਹਨੂੰ ਬੁਰਕੂ ਹੀ ਮਾਰ ਜਾਵੇ। ਡੋਮੋ, ਖਾਣਾ ਓਏ?
ਇਹਨੂੰ ਸਿਖਲਾਈ ਉਹ ਆਪਾਂ ਇਸੇ ਢੰਗ ਨਾਲ ਦਿੱਤੀ ਹੋਈ ਹੈ ਕਿ ਕਿਸੇ ਵੀ ਮੁਰਗੇ ਨੂੰ ਜਿਹੜਾ ਉਹ ਖਾਵੇ ਨਾ। ਜਦ ਕਿ ਜਿਵੇਂ ਆਪਾਂ ਜਦੋਂ ਵੀ ਨਾ ਇਹਨੂੰ ਰੋਟੀ ਪਾਉਂਦੇ ਆ, ਤਾਂ ਉਸ ਟਾਈਮ ਮੁਰਗੇ ਆ ਕੇ ਇਹਦੇ ਡੋਂਗੇ ਵਿੱਚੋਂ ਰੋਟੀ ਵੀ ਖਾ ਜਾਂਦੇ ਆ। ਝਿੜਕਦਾ ਹੈਗਾ ਉਹਨਾਂ ਨੂੰ, ਪਰ ਖਾਂਦਾ ਨਹੀਂ, ਕਿਸੇ ਨੂੰ ਮਾਰਦਾ ਨਹੀਂ ਹੈਗਾ ਇਹ। ਹੂੰ। ਲਓ ਜੀ ਦੋਸਤੋ, ਤੇ ਮੁਰਗੇ ਲੱਗੇ ਹੋਏ ਜੀ ਫੀਡ ਖਾਣ, ਸਾਰੇ ਹੀ ਲਾਈਨ ਵਾਈਜ਼ ਲੱਗੇ ਹੋਏ ਆ। ਤੋਂ ਆਪਾਂ ਜਿਹੜੀ ਮੁਰਗਿਆਂ ਨੂੰ ਫੀਡ ਪਾਉਂਦੇ ਆ ਨਾ ਜੀ, ਇਹ ਆਪਾਂ ਆਪਣੀ ਬਣਵਾਉਂਦੇ ਆ ਬਣਵਾਉਂਦੇ ਆ ਆਪਾਂ ਸ਼ੀਤਲ ਕੰਪਨੀ ਤੋਂ ਆ। ਉਹਨਾਂ ਦੀ ਬਣੀ ਬਣਾਈ ਫੀਡ ਵੀ ਆਉਂਦੀ ਹੈ, ਪਰ ਆਪਾਂ ਜੋ ਕੁਝ ਵੀ ਇਹਦੇ ਵਿੱਚ ਪਾਉਣਾ ਫੀਡ ਵਿੱਚ, ਉਹ ਆਪਣਾ ਕਹਿ ਕੇ ਆਪ ਪਵਾਉਂਦੇ ਆ। ਜਿਵੇਂ ਕਿ ਇਹਦੇ ਵਿੱਚ ਅਸੀਂ ਪੰਜਾਹ ਪਰਸੈਂਟ ਤੋਂ ਉੱਪਰ ਜਿਹੜੀ ਮੱਕੀ ਰੱਖਦੇ ਆ, ਤੇ ਸੋਇਆਬੀਨ ਹੋ ਗਈ, ਵਿੱਚ ਛੋਲਿਆਂ ਦਾ ਛਿਲਕਾ ਹੋ ਗਿਆ, ਹੋਰ ਵੀ ਕਈ ਤਰ੍ਹਾਂ ਦੇ ਆ ਜਿਹੜੇ ਇੱਦਾਂ, ਤੇ ਛੋਲਿਆਂ ਦਾ ਛਿਲਕਾ ਹੋ ਗਿਆ। ਬਾਕੀ ਵਿੱਚ ਬਾਜਰਾ ਵੀ ਪਾ ਦਿੰਦੇ ਹੁੰਦੇ ਆ, ਤਾਂ ਕਿ ਇਹ ਅੰਡਾ ਜਿਹੜਾ ਮੁਰਗੀ ਉਹ ਦਿੰਦੀ ਹੈ, ਬਾਜਰੇ ਨਾਲ ਜ਼ਿਆਦਾ ਦਿੰਦੀ ਹੈ ਅੰਡਾ। ਤੇ ਦੋਸਤੋ, ਆਪਣਾ ਜਿਹੜੀ ਫੀਡ ਆ ਨਾ, ਇਹ ਆਪਣੀ ਆਪਾਂ ਖੁਦ ਬਣਵਾ ਕੇ ਲੈ ਕੇ ਆਉਂਦੇ ਆ। ਇਹ ਫੀਡ ਕੰਪਨੀ ਵੱਲੋਂ ਬਣਾਈ ਵੀ ਨਹੀਂ ਹੁੰਦੀ ਹੈਗੀ। ਤੇ ਇਹ ਫੀਡ ਆ ਜਿਹੜੀ, ਇਹ ਦਾਣੇ ਦੀ ਬਣਦੀ ਹੈ। ਸਾਰਾ ਇੱਕ ਤਰ੍ਹਾਂ ਦਾ ਦੇਸੀ ਤੇ ਆਰਗੈਨਿਕ ਫੀਡ ਹੀ ਆਪਾਂ ਬਣਵਾਉਂਦੇ ਆ ਜੀ। ਫੀਡ ਪਾਉਣ ਦਾ ਮਕਸਦ ਇਹ ਹੁੰਦਾ ਕਿ ਜੇ ਆਪਾਂ ਇਕੱਲੀ ਇਕੱਲੀ ਚੀਜ਼ ਪਾਉਂਦੇ ਆ, ਜਿਵੇਂ ਮੱਕੀ ਪਾਤੀ, ਜੇ ਤੁਸੀਂ ਵਿੱਚ ਸੋਇਆਬੀਨ ਨਹੀਂ ਪਾਉਂਦੇ, ਇਕੱਲੀ ਮੱਕੀ ਵੀ ਦਾਣਾ ਜਿਹੜਾ ਮੱਕੀ ਦਾ ਦਾਣਾ ਵੀ ਮੁਰਗਿਆਂ ਨੂੰ ਖਰਾਬ ਕਰਦਾ, ਇਕੱਲਾ ਬਾਜਰਾ ਵੀ ਖਰਾਬ ਕਰਦਾ, ਉਹਦੇ ਨਾਲ ਮੁਰਗਿਆਂ ਨੂੰ ਲੂਜ਼ ਮੋਸ਼ਨ ਲੱਗਦੇ, ਬਿੱਠਾਂ ਪਤਲੀਆਂ ਕਰਨ ਲੱਗ ਜਾਂਦੇ ਆ। ਤਾਂ ਕਰਕੇ ਨਾ ਸਾਰੀਆਂ ਚੀਜ਼ਾਂ ਮਿਕਸ ਕਰਕੇ ਇਹ ਰਲਾਉਣੀਆਂ ਪੈਂਦੀਆਂ, ਤੇ ਉਹ ਦਾਣਾ ਜਿਹੜਾ ਮਿਕਸ ਹੋ ਕੇ ਆਇਆ ਵਾ ਹੁੰਦਾ, ਫਿਰ ਮੁਰਗਿਆਂ ਦੇ ਅੰਦਰ ਸਾਰੇ ਤੱਤ ਜਿਹੜੇ ਚਲੇ ਜਾਂਦੇ ਆ। ਮੁਰਗੀ ਨੂੰ ਉਠਾਲ ਦਈਏ, ਉੱਠ ਕੇ ਨਾ ਇਹ ਵੀ ਫੀਡ ਖਾ ਲੂਗੀ। ਨਹੀਂ ਨਾ ਇਹ ਉੱਠਦੀ ਨਹੀਂ ਹੈਗੀ ਜੇ ਆਪਾਂ ਨਾ ਉਠਾਲੀਏ ਇਹਨੂੰ। ਤੇ ਇੱਧਰ ਪਏ ਆ ਜੀ ਆਂਡੇ, ਇਹਦੇ ਵਿੱਚ ਜ਼ਿਆਦਾਤਰ ਆਂਡੇ ਬੱਤਖਾਂ ਦੇ ਆ।
ਇਹਦੇ ਵਿੱਚ ਨਾ ਇੱਥੇ ਮੁਰਗੀਆਂ ਆਂਡੇ ਆ ਕੇ ਦੇ ਜਾਂਦੀਆਂ ਵਿੱਚ। ਜਿਵੇਂ ਹੁਣ ਇੱਕ ਮੁਰਗੀ ਨਾ ਇੱਥੇ ਆ ਕੇ ਬੈਠਣ ਲੱਗੀ ਸੀ, ਉਹਨੇ ਵੀ ਆ ਕੇ ਨਾ ਇੱਥੇ ਹੀ ਆਂਡਾ ਦੇ ਜਾਂਦੀ ਹੈ। ਉਹਦੇ ਕਰਕੇ ਥੋੜ੍ਹੀ ਜਿਹੀ ਆਪਾਂ ਨੂੰ ਦਿੱਕਤ ਆ ਰਹੀ ਹੈ। ਇਹਨੂੰ ਨਿਸ਼ਾਨੀ ਲਾਉਂਦੇ ਆ ਤਾਂ ਕਿ ਨਾ ਪਤਾ ਲੱਗਦਾ ਰਹੇ ਕਿ ਕਿਹੜਾ ਅੰਡੇ ਥੱਲੇ ਮੁਰਗੀ ਬੈਠੀ ਹੈ। ਜੇ ਕੋਈ ਵੀ ਨਵਾਂ ਅੰਡਾ ਹੋਊਗਾ ਤਾਂ ਆਪਾਂ ਚੱਕ ਕੇ ਸਾਈਡ ਪਾ ਕਰੂੰਗੇ ਉਹਨੂੰ। ਤੇ ਦੋਸਤੋ, ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਜੀ ਇੱਥੇ ਹੀ ਬੰਦ। ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ ਜੀ।